ਸੱਜਣੋ, ਇੱਕ ਨਾ ਵੀਡੀਓ ਕਵਰ ਕਰ ਲਈ ਆਪਾਂ ਆਪਣੇ ਆਪ ਦੇ ਨਗਰ ਮੁੱਦਕੀ ਚੋਂ। ਰਾਜੂ ਦੇ ਘਰੇ ਦੋ ਇਸ ਵੇਲੇ ਜਾਨਵਰ ਵਿਕਰੀ ਵਾਲੇ ਆ ਸੱਜਣੋ। ਆਹ ਬਿਲਕੁਲ ਹੀ ਤਾਜੀ ਸੂਈ ਆ, ਆਹ ਕੱਟੇ ਨੂੰ ਇਹਨੇ ਜਨਮ ਦਿੱਤਾ ਤੇ ਹਾਜ਼ਰ ਨਾਜ਼ਰ ਜਿਹੜਾ ਇਸ ਵੇਲੇ ਤੁਹਾਨੂੰ ਦੁੱਧ ਜਾਂ ਬੌਲਾ ਕੱਚਾ ਲਾ ਲਿਓ ਤਾਂ 10 ਤੋਂ 11 ਲੀਟਰ ਚੋਣ ਵਾਲਾ ਮਿਲੂਗਾ। ਗਾੜੀ ਵੀ ਬਹੁਤ ਚੰਗੀ ਆ, ਚੰਗੀ ਮੈਂਹ ਆ ਸੱਜਣੋ, ਪਿੱਠ ਪੁੜੇ ਦੀ, ਲੇਵੇ ਭਾਂਡੇ ਦੀ, ਬਰੀਕ ਚਮੜੀ ਦੀ, ਐਨ ਓਕੇ ਰਿਪੋਰਟ ਝੋਟੀ। ਤੇ ਆਹ ਆ ਗਈ ਸੱਜਣੋ, ਥੋੜਾ ਜਿਹਾ ਮੰਨ ਕੇ ਚੱਲੋ ਵੀ 2.5 ਤੋਂ 3 ਮਹੀਨਿਆਂ ਦੀ ਸੂਈ ਵੀ ਆ। 4 ਦਿਨ ਹੋ ਗਏ ਇਹਨੂੰ, ਟੀਕਾ ਵੀ ਲੱਗ ਗਿਆ ਗਾਂ ਗੱਭਣ ਵਾਲਾ, ਮੋਹਰਾ ਦਾ ਟੀਕਾ ਭਰਾਤਾ ਤੇ ਸੱਜਰ ਮੈਂਹ ਨੇ ਬਹੁਤ ਹੀ ਚੰਗਾ ਜਿਹੜਾ ਦੁੱਧ ਮੰਨ ਕੇ ਚੱਲੋ ਵੀ ਭਰਿਆ ਹੋਇਆ ਕਰਮਾਂ ਵਾਲੀ ਨੇ। 16 ਲੀਟਰ ਦੁੱਧ ਇਹਦੀ ਚਵਾਈ ਹੁੰਦੀ ਰਹੀ ਹੈ ਇੱਥੇ, ਕਿਉਂਕਿ ਇੱਥੇ ਹੀ ਸੂਈ ਸੀ। ਤੇ ਹੁਣ ਇਹ ਮੰਨ ਲਓ ਵੀ 2.5-3 ਮਹੀਨਿਆਂ ਦੀ ਸੂਈ ਹੋ ਗਈ ਆ। 10-11 ਲੀਟਰ ਦੁੱਧ ਅੱਜ ਵੀ ਇਹਦੇ ਕੋਲੇ ਹੈਗਾ। ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ, ਜਿਉਂਦੇ ਵਸਦੇ।